ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ Navneet Kitchen Vlog ਤੇ। ਤੇ ਅੱਜ ਅਸੀਂ ਤੁਸੀਂ ਕਹਿਣਾ ਹੈਂ?
ਇਹ ਵਧੀਆ ਬਣਿਆ ਵਾ, ਇਹ ਵਧੀਆ ਬਣਿਆ ਕੈਂਬਰਿਜ ਇੰਟਰਨੈਸ਼ਨਲ ਸਕੂਲ ਆ, ਨਾ ਕਿ ਹਾਇਰ ਸਕੂਲ।
ਅੱਛਾ, ਮੈਂ ਪਤਾ ਨਹੀਂ ਕੀ ਵਧੀਆ ਬਣਿਆ। ਧਿਆਨ ਰੱਖੀ, ਆਪਾਂ ਖੋਖਰ ਆਇਆ ਪਿੰਡ ਕੋਈ। ਤੇ ਅੱਜ ਅਸੀਂ ਚੱਲੇ ਆਂ ਜੀ ਫੇਰ ਵਿਆਹ ਤੇ। ਤੇ ਠੰਡ ਨੇ ਜਿਹੜੀ ਆ ਪੂਰੀ ਮੱਤ ਮਾਰੀ ਹੋਈ ਸਾਰਿਆਂ ਦੀ।
ਨਾ ਵਾ।
ਕਦੀ ਸ਼ਾਲ ਲਿਆ ਨਹੀਂ ਵਿਆਹ ਤੇ, ਹੁਣ ਸ਼ਾਲ ਵੀ ਆਪਾਂ ਕੱਢ ਲਏ। ਤੇ ਵਰਨ ਨੂੰ ਕੰਮ ਬੜਾ ਹੀ, ਵਰੁਣ ਮਸਾਂ ਹੀ ਤਿਆਰ ਹੋਇਆ ਅੱਜ। ਵਰੁਣ, ਕਿੰਨਾ ਟਾਈਮ ਲਾਇਆ?
ਮੈਂ ਜੇ ਵੇਖਿਆ ਜਾਏ ਤੇ ਤਿਆਰ ਹੋਣ ਲੱਗਿਆ ਤੇ ਅੱਧਾ ਘੰਟਾ ਲਾਇਆ ਵਾ, ਬਾਕੀ ਪੰਜਾਂ ਦਸਾਂ ਮਿੰਟਾਂ 'ਚ ਮੰਨ ਲਈਏ।
ਹਾਂ, ਅੱਛਾ, ਅੱਧਾ ਘੰਟਾ ਹੀ ਲਾਇਆ।
ਲਈ ਮਾਰੇ।
ਸਲੀਮਪੁਰ ਰਾਈਆਂ ਵੇਖ ਲਈ ਪਿੰਡ, ਪਤਾ ਨਹੀਂ ਕਿੱਥੇ ਗਿਆ। ਸੋ ਅੱਜ ਅਸੀਂ ਚੱਲੇ ਵਿਆਹ ਮਾਮਾ ਜੀ ਦੇ, ਮਾਮਾ ਜੀ ਦੇ ਬੇਟੇ ਦੇ ਹੀ ਆ। ਸੋ ਜ਼ਿਆਦਾ ਜਣੇ ਨਹੀਂ ਆ, ਤਿੰਨ ਜਣੇ ਹੀ ਆ ਆਪਾਂ, ਕਿਉਂਕਿ ਬੜਾ ਸ਼ਡਿਊਲ ਬਿਜੀ ਚੱਲਣ ਡਿਆ। ਵਿਆਹ ਬਹੁਤ ਹੀ ਜ਼ਿਆਦਾ। ਅਸੀਂ ਪਹਿਲਾਂ ਮੈਂ ਆਪਣੀ ਇੱਕ ਵੀਡੀਓ 'ਚ ਕਿਹਾ ਸੀ ਨਾ ਵੀ ਸਾਨੂੰ ਨੌ ਸੱਤ ਵਿਆਹ ਆ, ਹੁਣ ਨੌ ਵਿਆਹ ਹੋ ਗਏ, ਹੁਣ ਨੌ ਵਿਆਹ ਹੋ ਗਏ, ਅਜੇ ਵੀ ਦੋ ਵਿਆਹ ਪਏ ਆ ਸਾਨੂੰ। ਤੇ ਰੋਜ਼ ਹੀ ਮਤਲਬ ਕਿ ਥੋੜੇ ਕੁ ਦਿਨਾਂ ਬਾਅਦ ਵਿਆਹ ਆ ਜਾਂਦਾ। ਸੋ ਹੈ ਵੀ ਸਾਰੇ ਜਿਹੜੇ ਆ ਨਜ਼ਦੀਕੀ ਆ, ਬਹੁਤੇ ਦੂਰ ਨਹੀਂ, ਸਾਰੇ ਛੱਡੇ ਵੀ ਨਹੀਂ ਜਾ ਸਕਦੇ। ਸੋ ਅਸੀਂ ਜਾ ਰਹੇ ਹਾਂ ਹੁਣ ਅੱਜ ਸ਼ਗਨ ਤੇ। ਲਓ ਜੀ, ਆਪਾਂ ਪਹੁੰਚ ਗਏ।
ਸਤਿਗੁਰ ਸੰਗ ਨਾਹੀ ਮਨ ਡੋਲੇ, ਸਤਿਗੁਰ ਸੰਗ ਨਾਹੀ ਮਨ ਡੋਲੇ। ਅੰਮ੍ਰਿਤ ਬਾਣੀ ਗੁਰ ਮੁਖ ਬੋਲੇ, ਅੰਮ੍ਰਿਤ ਬਾਣੀ ਗੁਰ ਮੁਖ ਬੋਲੇ। ਸਤਿਗੁਰ ਸੰਗ ਨਾਹੀ ਮਨ ਡੋਲੇ।
ਬੜੀ ਦੇਰ ਬਾਅਦ ਇੱਕ ਸੋ ਇਹੋ ਜਿਹਾ ਫੰਕਸ਼ਨ ਵੇਖਿਆ ਜਿਹੜਾ ਘਰ 'ਚ ਹੈ ਨਾ, ਕੋਈ ਕੀ ਕਰਦੇ ਹੀ ਨਹੀਂ ਘਰ।
ਭਗਤ ਸੱਚੇ ਦਰ ਸੋਹੰਦੇ, ਆਨੰਦ ਕਰੇ ਦਿਨ ਰਾਤ। ਭਗਤ ਸੱਚੇ ਦਰ ਸੋਹੰਦੇ।
ਦੇ, ਆਨੰਦ ਕਰੇ ਦਿਨ ਰਾਤ। ਭਗਤ ਸੱਚੇ ਦਰ ਸੋਹਣੇ, ਆਨੰਦ ਕਰੇ ਦਿਨ ਰਾਤ। ਰੰਗ ਰਤੇ ਪਰਮੇਸ਼ਰੈ, ਜਨ ਨਾਨਕ ਤਿਨ ਬਲ ਜਾਤ। ਰੰਗ ਰਤੇ ਪਰਮੇਸ਼ਰੈ, ਜਨ ਨਾਨਕ ਤਿਨ ਬਲ ਜਾਤ। ਨਾਨਕ ਤਿਨ ਬਲ ਜਾਤ, ਜਨ ਨਾਨਕ ਤਿਨ ਬਲ ਜਾਤ। ਤੂੰ ਮੇਰਾ ਬਹੁਮਾਨ ਕਰਤੇ, ਤੂੰ ਮੇਰਾ ਬਹੁਮਾਨ, ਤੂੰ ਮੇਰਾ ਬਹੁਮਾਨ ਕਰਤੇ, ਤੂੰ ਮੇਰਾ ਬਹੁਮਾਨ ਕਰਤੇ, ਤੂੰ ਮੇਰਾ ਬਹੁਮਾਨ, ਤੂੰ ਮੇਰਾ ਬਹੁਮਾਨ।
ਲਓ ਜੀ, ਆ ਵਧੀਆ ਹੋ ਗਿਆ। ਬੜੀ ਦੇਰ ਬਾਅਦ ਇਹੋ ਜਿਹਾ ਫੰਕਸ਼ਨ ਵੇਖਿਆ ਜਿਹੜਾ ਘਰ 'ਚ ਹੀ ਸਾਰਾ ਕੁਛ ਹੈ, ਸਗਨ ਵੀ ਘਰ 'ਚ ਸਾਰਾ ਕੁਛ।
ਉਹ ਗਈ ਅੰਦਰ, ਭੇਜ ਦੇ। ਸਾਡੇ ਗਗਨ ਦੇ ਵਿਆਹ 'ਚ ਵੀ ਦੋਨੇ ਦੇ ਵਿਆਹ 'ਚ ਸਾਰੇ ਕਿੱਦਾਂ ਕੱਪੜੇ ਆਇਆ। ਅੱਛਾ।
ਚੱਲੇ ਜੇ?
ਹਾਂਜੀ ਹਾਂਜੀ, ਮੈਂ ਬਣਾਉਣ ਡਈ ਆ ਕਿ ਭਾਜੀ ਸਾਰਿਆਂ ਨੇ ਲੈ ਲਈ ਆਪੋ ਆਪਣੀ।
ਲੈ ਲਈ ਲੈ ਲਈ, ਅਸੀਂ ਤੇ ਆਂਢੀਆਂ ਗੁਆਂਢੀਆਂ ਦੀ ਵੀ ਚੁੱਕਣ ਨੂੰ ਫਿਰਦੇ ਸੀ। ਕਹਿੰਦੀ ਭਾਜੀ ਸਾਰੇ ਲਾਣੀ, ਮੈਂ ਕਿਹਾ ਤੇ ਆਂਢੀਆਂ ਗੁਆਂਢੀਆਂ ਦੀ ਵੀ ਚੁੱਕਣ ਨੂੰ ਫਿਰਦੇ।
ਬਾਕੀ ਗੁਆਂਢੀਆਂ ਦੀ ਗੁਆਂਢੀਆਂ ਦੀ ਚੁੱਕ ਲੈਣੀ।
ਹਾਂ, ਗੁਆਂਢੀ ਵਿਆਹ ਆਣਗੇ, ਆਪੇ ਲੈ ਜਾਣਗੇ।
ਹੋਰ ਕੀ, ਆਪੇ ਚੱਕਣ। ਅੱਛਾ ਜੀ, ਵੱਡੇ ਭਾਬੀ ਜੀ ਵਾਕਈ ਬੜੇ ਸਿਆਣੇ ਆ।
ਅੱਛਾ ਮਾਮਾ ਜੀ, ਚਲੋ ਆ ਜਾਓ ਫਿਰ, ਚਲੋ ਖਾ ਲਓ ਪਹਿਲਾਂ। ਹਾਂਜੀ, ਵਰੁਣ ਗਿਆ ਉਹ ਲੈਣ। ਬੜਾ ਵਧੀਆ ਪ੍ਰੋਗਰਾਮ ਹੈ ਨਾ, ਘਰ 'ਚ ਜਿਹੜੀ ਸ਼ਾਂਤੀ ਨਾਲ ਪੈਲਸ ਦੇ ਵਿੱਚ ਤੇ ਭੱਜੋ ਭੱਜੇ। ਬੜੀ ਦੇਰ ਬਾਅਦ ਮੈਨੂੰ ਲੱਗਦਾ ਕਿ ਆ ਘਰ ਦੇ ਵਿੱਚ ਸਗਨ ਵਾਲਾ ਫੰਕਸ਼ਨ ਮੈਂ ਬਹੁਤ ਦੇਰ ਬਾਅਦ ਵੇਖਿਆ। ਬੜਾ ਵਧੀਆ ਲੱਗਾ, ਸ਼ਾਂਤੀ, ਕੀਰਤਨ, ਕਾਫੀ ਦੇਰ ਕੀਰਤਨ ਚੱਲਦਾ ਰਿਹਾ, ਬੜਾ ਆਨੰਦਮਈ ਪ੍ਰੋਗਰਾਮ ਸੀ ਜੀ। ਤੇ ਜੀ ਸਾਡੀ ਹੁਣ ਹੋ ਗਈ ਵਾਪਸੀ। ਤੇ ਬਾਕੀ ਇਹੋ ਜਿਹੇ ਪ੍ਰੋਗਰਾਮ ਜਗ੍ਹਾ ਵੀ ਖੁੱਲ੍ਹੀ ਹੋਵੇ, ਕਿਉਂਕਿ ਇਹਨਾਂ ਕੋਲ ਤਾਂ ਬਹੁਤ ਜਗ੍ਹਾ ਹੈ ਨਾ, ਇੱਧਰ ਵੀ ਸਾਰੇ ਦੂਰ ਤੱਕ ਖੁੱਲ੍ਹੀ ਜਗ੍ਹਾ ਹੋਏ ਤੇ ਫੇਰ ਹੀ ਇਹ ਕੰਮ ਹੁੰਦੇ ਆ, ਇਸ ਤਰ੍ਹਾਂ ਫਿਰ ਔਖਾ ਹੈ।
ਹੁਣ ਗੱਡੀ ਸਿੱਧੀ ਕੱਢਣੀ ਕਿ ਪਿੱਛੇ ਨੂੰ ਕੱਢਣੀ?
ਕਹਿੰਦੇ ਨਹੀਂ ਜਾਣਾ।
ਨਹੀਂ ਚੱਲਣਾ ਹੁਣ ਮੈਂ ਮੈਂ- ਇਹਨਾਂ ਨੇ ਵੀ ਚੱਲ ਚੱਲਣਾ, ਇਹਨੇ ਰੁਕਣਾ, ਇਹਨੇ ਰੁਕਣਾ।
ਨਹੀਂ, ਇਹਨਾਂ ਨੇ ਰੁਕਣਾ ਜੇ। ਲੈ ਲੈ ਦਾਦਾ ਪੋਤੀ,
ਦਾਦਾ ਪੋਤੀ,
ਦਾਦਾ ਪੋ-
ਦਾਦਾ ਪੋਤੀ, ਦਾਦੀ ਦਾਦੀ ਦੇ ਪੋਤਰਾ,
ਦਾਦੀ ਪੋਤਰਾ ਕੇ ਦਾਦਾ ਪੋਤੀ, ਉਲਟ ਕਰਤਾ ਜੇ ਮੈਂ ਕੰਮ।
ਦਾਦੀ ਪੋਤਰਾ। ਪਿੰਦਰ ਜੀ ਰੋਟੀ ਖਾਣ ਲੱਗ ਪਈ ਲੱਗਦਾ। ਚਲੋ ਠੀਕ ਹੈ, ਮੈਂ ਤੁਹਾਨੂੰ ਐਂ ਕਹਿਣ ਵੀ ਤੁਸੀਂ ਆ ਜਿਓ, ਜਦੋਂ ਨਿਕਲਾਂਗੇ ਨਾ ਇੱਥੋਂ ਤੁਹਾਨੂੰ ਫੋਨ ਕਰ ਦਾਂਗੀ।
ਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ,
ਠੀਕ ਹੈ,
ਚੰਗਾ ਮਾਮਾ
ਠੀਕ ਹੈ ਜੀ।
ਭਾਜੀ ਲੈ ਲਈ ਆ? ਨਹੀਂ ਤਾਂ ਤੂੰ ਜਾ ਕੇ ਚੇਂਜ ਕਰਨੇ ਆ, ਕਰ ਲਈ ਕਰ ਲਈ, ਜਾਓ ਹੈ।
ਹਾਂਜੀ, ਲੈ ਲੈ ਕਰ ਲਾਂਗੇ, ਮੈਂ ਠੰਡ ਬੜੀ ਲੱਗਣ ਦੀ।
ਆਹੋ।
ਚੱਲੀਏ ਮਾਮਾ ਜੀ,
ਹਾਂਜੀ,
ਚਲੋ ਬਈ।
ਚਲੋ ਜੇ ਕਿਸੇ ਨੇ ਜਾਣਾ ਅੰਦਰ ਨਾਲ।
ਲਓ ਜੀ, ਅਸੀਂ ਤੇ ਚੱਲ ਪਏ ਆ ਵਿਆਹ ਸਗਨ ਵੇਖ ਕੇ। ਸੋ ਠੰਡ ਬੜੀ ਸੀ, ਹੋਰ ਤੇ ਗੱਲਾਂ ਦੀਆਂ ਗੱਲਾਂ। ਤੇ ਪ੍ਰੋਗਰਾਮ ਵਧੀਆ ਸੀ, ਬਹੁਤ ਵਧੀਆ। ਉਹਨਾਂ ਦਾ ਘਰ ਬਹੁਤ ਵੱਡਾ ਆ, ਖੁੱਲ੍ਹਾ ਬਹੁਤ ਆ। ਸੋ ਸਾਰਾ ਉਹਨਾਂ ਨੇ ਘਰ 'ਚ ਹੀ ਕੀਤਾ ਸੀ। ਤੇ ਇਹੋ ਜਿਹਾ ਪ੍ਰੋਗਰਾਮ ਵੇਖਣ ਦਾ ਮੌਕਾ ਬੜੀ ਦੇਰ ਬਾਅਦ ਮਿਲਿਆ, ਕਦੀ ਨਹੀਂ ਕਿਸੇ ਨੇ ਕੋਈ। ਅੱਜ ਕੱਲ੍ਹ ਤੇ ਤੁਹਾਨੂੰ ਪਤਾ ਹੀ ਹੈ ਕਿ ਸਾਰੇ ਇਕੱਠੇ ਹੀ ਲਾ ਦਿੰਦੇ ਸਗਨ, ਤੇ ਇਹ ਘਰ 'ਚ ਸਗਨ ਪਹਿਲੇ ਪੁਰਾਣੇ ਜ਼ਮਾਨੇ 'ਚ ਜਦੋਂ ਸਾਡੇ ਵਿਆਹ ਹੋਏ ਸੀ ਨਾ, ਉਦੋਂ ਇੰਝ ਹੀ ਕਰਦੇ ਸੀ।
ਦਿਨ ਦੇ ਲਈ ਕੀਤੇ ਸ਼ਾਇਦ ਕਿ ਨਹੀਂ?
ਬੀਨਾ ਦੀਦੀ ਵਾਰੀ ਕਿੱਥੇ ਕੀਤਾ ਹੈ, ਹੁਣ ਤੇ ਕੁੜੀ ਮੁੰਡੇ ਨੂੰ ਇਕੱਠੇ ਬਿਠਾ ਕੇ ਕਰ ਦਿੰਦੇ ਆ, ਇਸ ਤਰ੍ਹਾਂ ਕੋਈ ਵੀ
ਹੁਣ ਤਾਂ ਉੱਥੇ ਪੈਲਸ ਦੇ ਵੇਲੇ ਪੈਲਸ।
ਅੱਛਾ, ਓਕੇ ਓਕੇ।
ਨਹੀਂ ਕਰਦਾ। ਸੋ ਅੱਜ ਬੜੀ ਦੇਰ ਬਾਅਦ ਵੇਖਿਆ, ਹੋਰ ਕਿਹਦਾ ਹੋਊਗਾ, ਸਾਡੇ ਹੀ ਪਹਿਲਾਂ ਹੋਏ ਜਾਂ ਉਹ ਹੀ ਮਾਮਾ ਜੀ ਤੇਰਿਆਂ ਦੇ ਹੋਏ ਆ, ਇਸ ਤਰ੍ਹਾਂ ਪਹਿਲਾਂ ਸ਼ਗਨ ਲਾਉਣ ਆਉਣਾ, ਪਰ ਉਹ ਵੀ ਪੈਲਸਾਂ 'ਚ ਹੋਏ, ਪਰ ਘਰ ਵਾਲਾ ਬੜੀ ਦੇਰ ਬਾਅਦ ਹੋਇਆ ਤੇ ਬੜਾ ਵਧੀਆ ਲੱਗਾ ਸਾਰਾ ਪ੍ਰੋਗਰਾਮ।
ਹਰ ਹਾਰਨ ਦੇ ਵਿੱਚ ਇਹਨਾਂ ਨੂੰ ਹਾਰਨ ਦੇ ਆਪਾਂ ਗਾਂਹ ਕਰ ਲੈਂਦੇ ਮਾਮਾ
ਤੇ
ਹਾਰਨ
ਚੱਲ।
ਚਲੋ ਜੀ, ਇਹ ਸੀ ਅੱਜ ਦਾ ਸਾਡਾ ਛੋਟਾ ਜਿਹਾ ਵਲੋਗ।
ਕਿੱਥੇ ਕਿੱਥੇ ਗਾਂਹ ਕਰ ਲੈਣਾ ਇਹਨਾਂ ਨੇ?
ਮਿਲਦੇ ਹਾਂ ਜੀ ਫਿਰ ਕੱਲ ਨੂੰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਕੀ ਚੱਕਰ ਪਿਆ ਇਹਦਾ?
ਵੀਡੀਓ ਚੰਗੀ ਲੱਗੀ ਤੇ ਉਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਨਹੀਂ ਬੁਲਾਉਣੀ ਸਤਿ ਸ਼੍ਰੀ ਅਕਾਲ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਮੈਂ ਮਾੜਾ ਟੂਟੀ ਸੈੱਟ ਕਰ ਲਈ ਆਪਣੀ।
ਸਤਿ ਸ਼੍ਰੀ ਅਕਾਲ।
ਚਲੋ।